ਬਾਪੂ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ।
ਸਿਹਤਾਂ ਕਿੱਦਾਂ, ਠੀਕ ਠਾਕ ਹੈ ਜੀ?
ਬਹੁਤ ਵਧੀਆ ਜੀ, ਬੜੀਆਂ ਸੋਹਣੀਆਂ, ਹੁਣ ਸੋਹਣੀਆਂ ਇੱਦਾਂ ਦੀਆਂ ਰਹਿਣੀਆਂ।
ਚਲੋ ਚਲੋ ਵਧੀਆ ਆ, ਤੁਰੇ ਫਿਰਦੇ ਆ, ਸਹੀ ਆ।
ਹਾਂ ਹੂੰ।
ਤੁਹਾਡੀ ਉਮਰ ਕਿੰਨੀ ਕੁ ਹੋ ਗਈ ਜੀ?
ਉਮਰ ਬਈ ਹੁਣ ਬਹੁਤ ਹੋ ਗਈ, ਪੱਕਾ ਪਤਾ ਤਾਂ ਹੈ ਨਹੀਂ, ਪਰ ਉਮਰ ਹੁਣ ਅੱਸੀ ਤੇ ਕਾਫੀ ਉੱਤੇ ਹੋਊ, ਨੱਬੇ ਦੇ ਨੇੜੇ ਆ।
ਹਾਂ, ਠੀਕ ਆ। ਰੌਲੇ ਤਾਂ ਫਿਰ ਜਦੋਂ ਪਏ ਹੋਣੇ ਆ, ਤੁਹਾਨੂੰ ਚੇਤਾ ਹੋਣਾ ਰੌਲਿਆਂ ਦਾ।
ਬੜਾ ਵਧੀਆ। ਮੈਂ ਤਕਰੀਬਨ ਬਾਰਾਂ ਸਾਲਾਂ ਦਾ ਸਾਂ।
ਅੱਛਾ ਜੀ।
ਜਿੰਨੇ ਪਿੰਡ ਦੇ ਮੁੰਡੇ ਸਾਰੇ ਅਸੀਂ ਮੁਸਲਮਾਨਾਂ ਦੇ ਇਕੱਠੇ ਖੇਡਦੇ ਹੁੰਦੇ ਸੀ।
ਅੱਛਾ ਜੀ।
ਹੋਰ ਬੜੇ ਇੱਕ ਮੁੰਡੇ ਚਲੇ ਵੀ ਗਏ ਬਹੁਤ, ਇੱਕ ਮੁੰਡਾ ਇੱਧਰ ਰਹਿ ਗਿਆ ਸੀਗਾ, ਉਹਦਾ ਨਾਂ ਸਦੀਕ ਸਾ ਤੇਲੀਆਂ ਦਾ।
ਠੀਕ ਆ। ਅੱਛਾ ਜੀ।
ਸਾਲ ਪਿੱਛੋਂ ਉਹਦਾ ਪਿਓ ਉੱਧਰੋਂ ਲੈਣ ਆਇਆ ਤਾਂ ਉਹ ਇੱਥੇ ਸਾਡੇ ਕੋਲੇ ਸੀਗੇ। ਜਦ ਉਹਨੂੰ ਕਿਹਾ ਲਿਜਾਣਾ, ਉਹ ਜਾਵੇ ਨਾ,
ਸਹੀ ਆ।
ਉਹ ਜਾਵੇ ਨਾ, ਜਾਂ ਗਿਆ ਤਾਂ ਰੋਵੇ ਬੜਾ, ਭਾਈ ਮੈਂ ਵੀ ਬੜਾ ਰੋਇਆ।
ਹਾਂ।
ਇਕੱਠੇ ਖੇਡਦੇ ਹੁੰਦੇ ਸੀ ਹੋਰ ਬੜੇ ਚਿਰ ਦੇ ਸਾਰੇ।
ਅੱਛਾ ਜੀ। ਸਹੀ ਹੈ।
ਸਾਡੇ ਘਰ ਹੁੰਦੇ ਸੀ ਤਕਰੀਬਨ ਇੱਕ ਪਾਸੇ ਸਾਡੇ ਤੇਲੀਆਂ ਦਾ ਸੀ, ਇੱਕ ਪਾਸੇ ਭਰਾਈਆਂ ਦਾ, ਇੱਕ ਪਾਸੇ ਗੁੱਜਰਾਂ ਦਾ, ਮਰਾਸੀਆਂ ਦਾ ਵੀ ਉੱਥੇ ਹੀ ਸੀ।
ਹਾਂਜੀ। ਅੱਛਾ। ਅੱਛਾ ਜੀ।
ਤਕਰੀਬਨ ਜ਼ਿਆਦੇ ਜਦ ਕਹਿੰਦੇ ਵੀ ਮਸਾਣੀ ਚੜ੍ਹ ਕੇ ਆ ਗਈ ਆ, ਉਹ ਜਿਹੜੇ ਗੁੱਜਰ ਸੀ ਉਹ ਕਹਿੰਦੇ ਤੁਸੀਂ ਜੱਟੋ ਮਸਾਣੀ ਤੇ ਡਰਦੇ ਹੋ, ਉਹ ਤਾਂ ਸਾਡੇ ਜੋਗੀ ਵੀ ਨਹੀਂ ਹੈ।
ਹਾਂਜੀ। ਅੱਛਾ।
ਕੋਈ ਬੱ ਕੋਈ ਬੱਚਾ ਸਾਰਖਾ ਵੀ ਨਾ
ਚਾਰੇ ਚਾਰ ਭਰਾ ਸੀ।
ਹਾਂਜੀ
ਮਸਾਣੀ ਦਾ ਨਾ ਸੀ ਕੋਈ ਵੀ, ਐਵੇਂ ਜਿੱਦਾਂ ਗੋਰਿਆਂ ਨੇ ਨਾ ਤੇ ਹਵਾੜ ਆਈ ਸੀ ਵੀ ਇੱਧਰ ਕਹਿਣਾ ਮੁਸਲਮਾਨਾਂ ਨੂੰ ਮਾਰੀ ਜਾਂਦੇ, ਉੱਧਰ ਕਹਿਣਾ ਸਿੱਖਾਂ ਨੂੰ ਮਾਰੀ ਜਾਂਦੇ ਪਾਕਿਸਤਾਨ 'ਚ, ਕੋਈ ਮਾਰਦਾ ਨਾ ਸੀ ਕਿਸੇ ਨੂੰ ਵੀ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਗੁੱਜਰ ਫਿਰ ਚਾਰ ਭਰਾ ਸੀ, ਬੜਾ ਤਾਂ ਸੀਗਾ ਰੁਲੀਆ, ਛੋਟਾ ਸਾ ਨੂਰਾ, ਇੱਕ ਬੱਗਾ, ਰੱਗਾ ਸੀ ਸਾਰਿਆਂ ਤੋਂ ਛੋਟਾ।
ਹਾਂਜੀ। ਅੱਛਾ ਜੀ।
ਪਤਾ ਲੱਗਦਾ ਪਿਆ ਰੱਗੇ ਦੇ ਮੁੰਡੇ ਤਾਂ ਉੱਧਰ ਹੈਗੇ ਆ, ਉਹ ਕਹਿੰਦੇ ਪੁਲਿਸ ਵਿੱਚ ਆ ਪਾਕਿਸਤਾਨ ਦੇ ਵਿੱਚ।
ਅੱਛਾ ਜੀ, ਪਾਕਿਸਤਾਨ 'ਚ। ਅੱਛਾ ਜੀ।
ਤੇ ਇੱਕ ਘਰ ਸਾਡਾ ਵੀ ਪਾਕਿਸਤਾਨ 'ਚ, ਸਾਡੇ ਛੇ ਘਰ ਸੀ ਢੇਰੀ ਦੇ,
ਹਾਂਜੀ।
ਤਾਂ ਇੱਕ ਘਰ ਨੇ ਉੱਧਰ ਬਾਹਰ ਸੀ, ਉਸ ਮੌਕੇ ਕਹਿੰਦੇ ਹੁੰਦੇ ਬਾਹਰ 'ਚ ਜ਼ਮੀਨ ਲਈ ਸੀ।
ਅੱਛਾ ਜੀ।
ਉਹ ਸੀਗੇ ਜ਼ਿਲ੍ਹਾ ਲਾਇਲਪੁਰ ਸੀ,
ਹਾਂਜੀ।
ਚੱਕ ਨੰਬਰ ਇਕਾਨਵੇਂ ਧੰਨੂਆਣਾ, ਉੱਥੇ ਰਹਿੰਦੇ ਹੁੰਦੇ ਸੀ।
ਅੱਛਾ ਜੀ। ਠੀਕ ਆ।
ਤਕਰੀਬਨ ਮੈਨੂੰ ਮਾੜੀ ਜਿਹੀ ਜਾਣੀ ਹੈ ਸੁਰਤ ਤਾਂ ਹੈ ਨਹੀਂ ਸੀ, ਦੋ ਸਾਲਾਂ ਦੇ ਸੀਗੇ ਮੈਂ ਉੱਥੇ। ਉਹਨਾਂ ਦੀ ਕੁੜੀ ਦਾ ਵਿਆਹ ਸੀ ਤਾਂ ਅਸੀਂ ਗਏ ਸੀ।
ਅੱਛਾ ਜੀ।
ਮੈਂ ਮੈਨੂੰ ਜਿਹਦਾ ਦੂਜਾ ਕੁਛ ਚੇਤਾ ਤਾਂ ਐਡਾ ਖਾਸ ਹੈ ਨਾ ਸੀ, ਜਾਣੀ ਉੱਦਾਂ ਮੈਨੂੰ ਮਾੜਾ ਜਿਹਾ ਚੇਤਾ ਆਉਂਦਾ ਸੀਗਾ ਵੀ ਉਹਨਾਂ ਦਾ ਬਾਗਲ ਜਿਹਾ ਕੀਤਾ ਹੈ ਛੋਟੇ ਜਿਹਾ ਦਰ ਸਾ।
ਹਾਂਜੀ। ਅੱਛਾ ਜੀ।
ਉਹ ਚਾਰੇ ਭਰਾ ਤਿੰਨੇ ਉੱਥੇ ਹੁੰਦੇ ਸੀ। ਬੜਾ ਕਰਤਾਰ ਸਿੰਘ ਸੀ, ਛੋਟਾ ਹਜ਼ਾਰਾ ਸਿੰਘ, ਛੋਟਾ ਗੁਲਜ਼ਾਰ ਸਿੰਘ।
ਹਾਂਜੀ। ਅੱਛਾ ਜੀ।
ਉਹ ਉੱਧਰ, ਉਹ ਤਾਂ ਫੇਰ ਰੌਲਿਆਂ ਦੇ ਧੱਕੇ ਧੌਲਿਆਂ ਦੇ ਵਿੱਚ ਆਏ ਆ।
ਹੂੰ।
ਇਹ ਸੜਕ ਬਹੁਤ ਚਿਰ ਰਹੇ ਆ।
ਅੱਛਾ।
ਤਕਰੀਬਨ ਸਾਡੇ ਪਿੰਡ ਚਾਰ ਪੰਜ ਘਰ ਸੀਗੇ, ਗੁੱਜਰਾਂ ਦਾ, ਮਰਾਸੀਆਂ ਦਾ, ਤੇਲੀਆਂ ਦਾ, ਭਰਾਈਆਂ ਦਾ, ਇੱਕ ਰਾਈਆਂ ਦਾ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਜਿਹੜੇ ਭਰਾਈ ਸੀ ਉਹਨਾਂ ਦਾ ਘਰ ਤਕੜਾ ਸੀ, ਉਹ ਵਪਾਰ ਕਰਦੇ ਹੁੰਦੇ ਸੀਗੇ ਗੁੜ ਦਾ, ਜੱਟਾਂ ਦੇ ਵੇਲਣਿਆਂ ਤੋਂ ਗੁੜ ਖਰੀਦਣਾ,
ਅੱਛਾ ਜੀ। ਹਾਂ। ਹਾਂਜੀ।
ਗੁੜ ਖਰੀਦ ਕੇ ਪਿੰਡਾਂ 'ਚ ਵੇਚਣਾ। ਊਠ ਸੀ ਉਹਨਾਂ ਦੇ ਕੋਲ।
ਅੱਛਾ ਜੀ।
ਅਤੇ ਬਾਕੀ ਤਾਂ ਗਏ ਸਾਰੇ ਧੱਕਿਆਂ ਧੁੱਕਿਆਂ 'ਚ, ਉਹ ਪਹਿਲਾਂ ਹੀ ਨਿਕਲ ਗਏ ਸੀ। ਪਹਿਲਾਂ ਸਾਰਿਆਂ ਨੂੰ ਉਹਨਾਂ ਟੱਬਰ ਸਾਰੇ ਹੀ ਕੱਢ ਕੇ ਲੈ ਗਏ ਸੀ।
ਹੂੰ। ਹਾਂਜੀ।
ਉਹਨਾਂ ਦੇ ਕੁੜੀਆਂ ਦੇ ਵਿਆਹ ਦੇਖੇ ਅਸੀਂ।
ਅੱਛਾ ਜੀ।
ਜਿਹੜਾ ਬੜਾ ਸਾ ਮਿਹਰਦੀਨ, ਉਹਦੇ ਉਹਦੀਆਂ ਚਾਰ ਪੰਜ ਕੁੜੀਆਂ ਸੀ, ਬੜੀ ਸਾਰਿਆਂ ਨਾਲ ਤਾਜੋ ਸੀ, ਉਹਦਾ ਵਿਆਹ ਵੀ ਹੋਇਆ ਸੀ ਇੱਥੇ।
ਅੱਛਾ।
ਇੱਕ ਰੁਲੀਏ ਦੀ, ਰੁਲੀਏ ਦਾ ਤਾਂ ਮੁੰਡਾ ਕੁੜੀ ਸੀ, ਰੁਲੀਏ ਦੀ ਕੁੜੀ ਸੀ ਬੜੀ ਜਿਹੜੀ ਫਜ਼ਲ, ਉਹਦਾ ਵੀ ਵਿਆਹ ਹੋਇਆ ਸੀ।
ਅੱਛਾ ਜੀ।
ਮਾਰ ਗੁੱਜਰ ਕਿਤੇ ਜਿੰਨੇ ਸੀ ਬੜੇ ਸੁਰ ਸੰਤੋਖ ਨਾਲ ਰਹਿੰਦੇ ਸੀ, ਕੋਈ ਇੱਦਾਂ ਥੋੜ੍ਹਾ ਵੀ ਕੋਈ ਕਿਸੇ ਨੂੰ ਕੋਈ ਕੁਛ ਕਹਿੰਦਾ ਸੀ।
ਹਾਂਜੀ। ਹਾਂਜੀ ਹਾਂਜੀ।
ਇਕੱਠਿਆਂ ਨੇ ਖੇਲਣਾ, ਇਕੱਠਿਆਂ ਸਾਰਾ ਕੰਮ ਕਰਨਾ।
ਠੀਕ ਹੈ।
ਉਹ ਮੌਕਾ ਕਿੱਥੇ ਚਲ ਗਿਆ ਹੁਣ ਤਾਂ, ਉਹ ਮੌਕਾ ਹੀ ਨਹੀਂ ਰਿਹਾ ਹੁਣ ਉਹ।
ਹਾਂਜੀ। ਕਦੇ ਕੋਈ ਗੱਲਬਾਤ ਵੀ ਹੋਈ ਉਹਨਾਂ ਨਾਲ ਉੱਧਰ?
ਹੁਣ ਕੀ ਨਹੀਂ ਬਈ, ਕੋਈ ਗੱਲ ਨਹੀਂ ਹੋਈ, ਕੋਈ ਗੱਲ ਨਹੀਂ ਹੋਈ।
ਹਾਂਜੀ। ਅੱਛਾ ਜੀ।
ਹਾਂ, ਕਿਉਂ ਟੈਲੀਫੋਨ ਮਗਰੋਂ ਚੱਲੇ, ਉਹ ਤਾਂ ਹੈ ਹੀ ਨਾ ਸੀ, ਅਤੇ ਹੋਊਗਾ ਵੀ ਕਿਸੇ ਦੇ ਕੋਲ ਵੀ ਕੋਈ ਆਉਂਦਾ ਜਾਂਦਾ ਹੋਊਗਾ ਵੀ।
ਠੀਕ ਹੈ। ਹਾਂਜੀ। ਹੂੰ ਹੂੰ।
ਇੱਕ ਰੇਪੇ ਦਾ ਹੁੰਦਾ ਸੀਗਾ ਬੂਟਾ, ਉਹਦਾ ਨਾਂ ਸੀ ਤੇਲੀ ਸਾ।
ਅੱਛਾ ਜੀ।
ਉਹ ਸਾਡੇ ਆੜ੍ਹਤੀਏ ਦੇ ਲੱਗਾ ਸੀਗਾ।
ਹਾਂਜੀ।
ਉੱਥੇ ਅਸੀਂ ਆੜ੍ਹਤੀਏ ਦੇ ਜਾਣਾ, ਉਹਨਾਂ ਗੱਲਾਂ ਕਈ ਵਾਰ ਕਰਨੀਆਂ। ਮੈਂ ਕਿਹਾ ਵੀ ਗੜੀ ਦੇ ਤੈਨੂੰ ਪਤਾ ਵੀ ਉੱਧਰ ਕਿਤੇ ਕੋਈ ਘਰ ਰਹਿੰਦਾ ਕਿਤੇ?
ਹਾਂਜੀ।
ਕਹਿੰਦਾ ਗੜੀ ਦੇ ਸਾਰੇ ਇੱਕ
ਨਾਗਰਾ ਪਿੰਡ
ਪਿੰਡ ਹੈਗਾ ਆ ਨਾਗਰਾ,
ਅੱਛਾ।
ਉੱਥੇ ਰਹਿੰਦੇ ਆ।
ਠੀਕ ਹੈ।
ਕਹਿੰਦਾ ਜਦ ਮੈਂ ਕਹਿੰਦਾ ਸਾਲ 'ਚ ਜਾਇਆ ਨਾ ਹੁੰਦਾ, ਮੈਂ ਕਹਿੰਦਾ ਜਦ ਗਿਆ ਵੀ ਮੈਂ ਉਹ ਨਾਗਰੇ ਜਾ ਕੇ ਸਾਰਿਆਂ ਨੂੰ ਪੁੱਛ ਦੱਸ ਕਰਕੇ ਆਉਂਗਾ।
ਅੱਛਾ।
ਉਹ
ਵਿਚਾਰਾ
ਹੂੰ।
ਵਿਚਾਰਾ ਮਰ ਗਿਆ ਇੱਧਰ, ਉਹਦੇ
ਮੁੱਕ ਗਿਆ ਜੀ, ਸਾਲ ਸਾਲ
ਅੱਛਾ।
ਅੱਬੇ ਹੀ ਮਰ ਗਿਆ, ਸਾਲ ਕੁ
ਸਾਲ ਕੁ ਹੋਇਆ ਮੁੱਕੇ।
ਅੱਛਾ ਜੀ।
ਪਹਿਲਾਂ ਹੀ ਮੁੱਕ ਗਿਆ। ਹੁਣ ਹੁਣ ਤਾਂ ਕੀ ਕਿਸੇ ਦਾ ਪਤਾ ਲੈਣਾ ਵੀ ਹੁਣ ਕਿਹੜਾ ਕੋਈ ਹੈਗਾ ਉਹਨਾਂ ਦੇ ਵਿੱਚ।
ਹਾਂਜੀ ਹਾਂਜੀ।
ਬੜਾ ਉਸ ਮੌਕੇ ਤਾਂ ਇੱਦਾਂ ਦੇ ਰਹਿੰਦੇ ਸੀ, ਕਿਸੇ ਨੂੰ ਪਤਾ ਹੀ ਨਹੀਂ ਸੀ ਵੀ ਅਸੀਂ ਦੋ ਹਾਂ, ਇੱਕੋ ਹੀ ਟੱਬਰ ਸਾਰਾ ਲੱਗਦਾ ਸੀ।
ਹੂੰ।
ਦਿਨ ਤੋਂ ਇਕੱਠੇ ਸੀ ਸਾਰੇ।
ਸਹੀ ਹੈ।
ਦਿਨ ਸੌ ਇਕੱਠੇ ਸੀ, ਖੇਲਣਾ ਬੜਾ ਹੋਰ ਬੜੇ ਬਈ।
ਹਾਂਜੀ ਹਾਂਜੀ।
ਉਹ ਮੌਕਾ ਕਿੱਥੇ ਚਲ ਗਿਆ, ਹੁਣ ਕਿਤੇ ਲੱਭਣਾ।
ਠੀਕ।
ਹਾਂ, ਹੁਣ ਤਾਂ ਐਵੇਂ ਆਹ ਗੋਰਿਆਂ ਨੇ ਕਿਹਾ ਸੀ ਵੀ ਜੇ ਅਸੀਂ ਗਏ ਨਾ, ਪਹਿਲਾਂ ਤਾਂ ਮੁਲਕ ਨਾ ਅਸੀਂ ਛੱਡਦੇ।
ਹਾਂਜੀ। ਹਾਂਜੀ ਹਾਂਜੀ।
ਕਹਿੰਦੇ ਸੀ ਵੀ ਜੇ ਜਾਵਾਂਗੇ ਤਾਂ ਅਸੀਂ ਮਿੱਟੀ ਦੇ ਤਵੇ ਚੜ੍ਹ ਕੇ ਜਾਵਾਂਗੇ।
ਅੱਛਾ ਜੀ।
ਕੋਈ ਉਹੋ ਹੀ ਗੱਲ ਕੀਤੀ ਉਹਨੇ। ਦੱਸ ਦੇ।
ਹਾਂਜੀ, ਸਤਿ ਸ੍ਰੀ ਅਕਾਲ ਬਾਪੂ ਜੀ।